ਮੇਰੀ ਜਿਹੜੀ ਨਾਰਾਜ਼ਗੀ ਹੈ ਉਹ ਹੱਕ ਦੀ ਹੈ ਕਿ ਕਿਤੇ ਵੀ ਓ ਬੀ ਸੀ ਭਾਈਚਾਰੇ ਨੂੰ ਨੁਮਾਇੰਦਗੀ ਨਾ ਦੇਣਾ ਪਾਰਟੀ ਲਈ, ਮੈਂ ਮੰਨਦਾ ਕਿ ਬਹੁਤ ਵੱਡੀ ਇਹ ਮੰਦਭਾਗਾ ਫੈਸਲਾ ਪਾਰਟੀ। ਜੇ ਉਹ ਕਹਿਣਗੇ ਓ ਬੀ ਸੀ ਭਾਈਚਾਰਾ ਇੰਡੀਪੈਂਡੈਂਟਲੀ ਲੜਨਾ ਚਾਹੁੰਦਾ ਤਾਂ ਮੈਨੂੰ ਕਹਿਣਗੇ ਮੈਂ ਲੜੂੰ, ਕਿਸੇ ਹੋਰ ਨੂੰ ਲੜਾਉਣਗੇ, ਮੈਂ ਪਾਰਟੀਆਂ ਤੋਂ ਉੱਪਰ ਉੱਠ ਕੇ ਮੈਂ ਮਦਦ ਕਰੂੰ। ਐਮ ਐਲ ਏ ਧੀਮਾਨ ਕੀ ਕਰੂ ਮੈਨੂੰ ਨਹੀਂ ਪਤਾ, ਉਹ ਇਹਨਾਂ ਦਾ ਆਪਦਾ ਫੈਸਲਾ। ਲੋੜ ਪਊਗੀ ਮੈਂ ਹਰ ਤਰ੍ਹਾਂ ਨਾਲ ਲੜ ਕੇ ਆਪਦਾ ਹੱਕ ਲੈਣ ਲਈ ਤਿਆਰ। ਇੱਕ ਸਪੈਸ਼ਲ ਕਾਨਫਰੰਸ ਕਰਦੇ ਨੇ ਓ ਬੀ ਸੀ ਭਾਈਚਾਰੇ ਵਾਸਤੇ, ਉਹਨਾਂ ਨੂੰ ਕਹਿਣ ਕਿ ਉਹਨਾਂ ਨੂੰ ਉਹਨਾਂ ਚੋਂ ਕੀ ਬਦਬੂ ਮਾਰਦੀ ਹੈ, ਉਹਨਾਂ ਨੂੰ ਉਹਨਾਂ ਚੋਂ ਕਿਹੜੀ ਮੁਸ਼ਕ ਆਉਂਦੀ ਆ ਕਿ ਉਹਨਾਂ ਨੂੰ ਉਹ ਟਿਕਟਾਂ ਕਿਉਂ ਨਹੀਂ ਦਿੰਦੇ।
ਜਿਵੇਂ ਹੀ Congress ਵੱਲੋਂ ਉਮੀਦਵਾਰਾਂ ਲਈ ਟਿਕਟਾਂ ਦਾ ਐਲਾਨ ਹੋਇਆ, ਤਿਵੇਂ ਹੀ ਇਹ ਅੰਦਰੂਨੀ ਪਾੜਾ ਬਾਹਰ ਨਿਕਲ ਕੇ ਸਾਹਮਣੇ ਆ ਗਿਆ, ਕਿਉਂਕਿ ਕਾਂਗਰਸੀਆਂ ਵੱਲੋਂ ਹੀ ਕਾਂਗਰਸੀ ਉਮੀਦਵਾਰਾਂ ਦਾ ਵਿਰੋਧ ਕੀਤਾ ਜਾਣ ਲੱਗਾ। ਹੁਣ ਮਾਮਲਾ Sangrur ਦੇ ਉਮੀਦਵਾਰ ਨਾਲ ਜੁੜਿਆ ਹੋਇਆ ਸਾਹਮਣੇ ਆਇਆ ਹੈ। ਦਰਅਸਲ Congress ਵੱਲੋਂ Sangrur ਤੋਂ ਕੇਵਲ ਢਿੱਲੋਂ ਨੂੰ ਉਮੀਦਵਾਰ ਐਲਾਨਿਆ ਗਿਆ, ਪਰ ਕੇਵਲ ਢਿੱਲੋਂ ਦੀ ਇਹ ਉਮੀਦਵਾਰੀ ਕਾਂਗਰਸੀ ਐਮਐਲਏ ਸੁਰਜੀਤ ਸਿੰਘ Dhiman ਦੇ ਪੁੱਤਰ Jaswinder Dhiman ਨੂੰ ਰਾਸ ਨਾ ਆਈ ਤੇ Jaswinder Dhiman ਨੇ ਖੁੱਲ੍ਹ ਕੇ ਆਪਣਾ ਰੋਸ ਜ਼ਾਹਿਰ ਕਰ ਦਿੱਤਾ। Jaswinder Dhiman ਦਾ ਕਹਿਣਾ ਹੈ ਕਿ Congress ਵੱਲੋਂ ਓਬੀਸੀ ਅਤੇ ਉਹਨਾਂ ਦੀ ਕਮਿਊਨਿਟੀ ਨੂੰ ਮਹੱਤਤਾ ਨਹੀਂ ਦਿੱਤੀ ਜਾ ਰਹੀ। ਉਹਨਾਂ ਕਿਹਾ, ਨਾ ਤਾਂ ਉਹਨਾਂ ਦੀ ਕਮਿਊਨਿਟੀ ਦੇ ਕੈਬਨਿਟ ਮੰਤਰੀ ਨੇ ਅਤੇ ਨਾ ਹੀ ਹੁਣ ਉਮੀਦਵਾਰ ਐਲਾਨੇ ਗਏ ਨੇ।
ਮੇਰੀ ਜਿਹੜੀ ਨਾਰਾਜ਼ਗੀ ਹੈ ਉਹ ਹੱਕ ਦੀ ਹੈ ਕਿ ਕਿਤੇ ਵੀ ਓ ਬੀ ਸੀ ਭਾਈਚਾਰੇ ਨੂੰ ਨੁਮਾਇੰਦਗੀ ਨਾ ਦੇਣਾ ਪਾਰਟੀ ਲਈ, ਮੈਂ ਮੰਨਦਾ ਕਿ ਬਹੁਤ ਵੱਡੀ ਇਹ ਮੰਦਭਾਗਾ ਫੈਸਲਾ ਪਾਰਟੀ ਦਾ ਕਿ ਨਾ ਤਾਂ ਕੋਈ ਮੰਤਰੀ ਬਣਾਇਆ ਗਿਆ ਓ ਬੀ ਸੀ ਦੇ ਵਿੱਚੋਂ, ਨੌ ਐਮ ਐਲ ਏ ਨੇ ਇਹਨਾਂ ਨੂੰ, ਔਰ ਨਾ ਹੀ ਕੋਈ ਜ਼ਿਲ੍ਹਾ ਪ੍ਰਧਾਨ ਬਣਾਇਆ। ਜ਼ਿਲ੍ਹੇ ਦੇਖ ਲਓ ਕਿੰਨੇ ਨੇ ਸਾਡੇ ਪੰਜਾਬ ਦੇ ਵਿੱਚ, ਔਰ ਤੇਰਾਂ ਟਿਕਟਾਂ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਬਣਦੀਆਂ ਨੇ, ਨਾ ਹੀ ਕੋਈ ਟਿਕਟ ਦਿੱਤੀ ਗਈ ਆ ਓ ਬੀ ਸੀ ਨੂੰ। ਸੋ ਮੈਂ ਤਾਂ ਹੱਕ ਮੰਗ ਰਿਹਾ ਉਸ ਓ ਬੀ ਸੀ ਭਾਈਚਾਰਾ ਜਿਹੜਾ ਚੌਂਤੀ ਪਰਸੈਂਟ ਪੰਜਾਬ ਦੇ ਵਿੱਚ ਆਬਾਦੀ ਰੱਖਦਾ। ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਵੀ ਚੱਕ ਕੇ ਦੇਖ ਸਕਦੇ ਹੋ, ਮੈਂ ਹਮੇਸ਼ਾ ਇੱਕ ਗੱਲ ਕਰੀ ਹੈ ਕਿ ਪੰਜਾਬ ਦੇ ਵਿੱਚ ਨੁਮਾਇੰਦਗੀ ਦਿਓ ਓ ਬੀ ਸੀ ਨੂੰ, ਚਾਹੇ Dhiman ਨੂੰ ਨਾ ਦਿਓ, ਹੋਰ ਨੂੰ ਦੇ ਦਿਓ।
ਠੀਕ ਹੈ।
ਨੌ ਐਮ ਐਲ ਏ ਨੇ, ਮੰਤਰੀ ਮੇਰੇ ਬਾਪੂ ਨੂੰ ਨਾ ਬਣਾਓ, ਹੋਰ ਨੂੰ ਬਣਾ ਦਿਓ। ਜ਼ਿਲ੍ਹਾ ਪ੍ਰਧਾਨ ਹੈ, ਜ਼ਿਲ੍ਹਾ ਪ੍ਰਧਾਨ ਮੈਂ ਤਾਂ ਬਣਨਾ ਵੀ ਨਹੀਂ ਸੀ, ਮੈਨੂੰ ਤਾਂ ਲੋੜ ਵੀ ਕਿ ਨਾ Dhiman ਨੇ ਬਣਨਾ ਸੀ ਐਮ ਐਲ ਏ ਸਾਹਿਬ ਨੇ। ਅਠਾਈ ਤੁਹਾਡੇ ਜ਼ਿਲ੍ਹਾ ਪ੍ਰਧਾਨ ਬਣਦੇ ਨੇ, ਕਿਸੇ ਹੋਰ ਨੂੰ ਬਣਾ ਦਿਓ। ਗਿਆਰਾਂ ਟਿਕਟਾਂ ਤੁਸੀਂ ਅਨਾਉਂਸ ਕਰਤੀਆਂ, ਤੁਸੀਂ Dhiman ਨੂੰ ਟਿਕਟ ਨਹੀਂ ਦੇਣੀ, ਅਨੰਦਪੁਰ ਸਾਹਿਬ ਦਿਓ ਸਾਨੂੰ, ਸਾਡੀ ਆਬਾਦੀ ਉੱਥੇ ਬਹੁਤ ਹੈ। ਸੋ ਸਾਡੀ ਲੜਾਈ ਸਿਰਫ ਭਾਈਚਾਰੇ ਦੀ ਆ। ਮੈਂ ਅੱਜ ਵੀ ਕਹਿ ਰਿਹਾ, ਪਾਰਟੀ ਰਿਵਿਊ ਟਿਕਟਾਂ ਨੂੰ ਕਰੇ, Sangrur ਦਾ ਰਿਵਿਊ ਨਾ ਕਰੇ, ਅਨੰਦਪੁਰ ਸਾਹਿਬ ਦਾ ਕਰ ਲੇ, ਕਿਸੇ ਹੋਰ ਸੀਟ ਦਾ ਕਰ ਲੇ, ਭਾਈਚਾਰੇ ਨੂੰ ਟਿਕਟ ਦੇਵੇ। ਅਸੀਂ ਭਾਈਚਾਰੇ ਲਈ ਵੀ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਪਾਰਟੀ ਲਈ ਕੰਮ ਕੀਤਾ, ਤਿੰਨ ਵਾਰੀ ਐਮ ਐਲ ਏ ਬਣੇ ਹਾਂ, ਸਾਡਾ ਹੱਕ ਇਹ ਵੀ ਬਣਦਾ ਕਿ ਅਸੀਂ ਆਪਣੇ ਭਾਈਚਾਰੇ ਦੀ ਗੱਲ ਕਰੀਏ। ਜਦੋਂ ਕਿਸੇ ਵੀ ਭਾਈਚਾਰੇ 'ਚ ਕੋਈ ਨੁਮਾਇੰਦਗੀ ਕਰਨ ਵਾਲਾ ਬੰਦਾ ਨਾ ਵਿਧਾਨ ਸਭਾ ਲੋਕ ਸਭਾ 'ਚ ਜਾਂਦਾ, ਤਾਂ ਪਿੱਛੋਂ ਭਾਈਚਾਰੇ ਨੂੰ ਇੱਕ ਆਸ ਹੁੰਦੀ ਹੈ ਕਿ ਸਾਡੀ ਆਵਾਜ਼ ਇਹ ਬੁਲੰਦ ਕਰੂਗਾ।
ਬਿਲਕੁਲ
ਹੁਣ ਆਵਾਜ਼ ਬੁਲੰਦ ਕੌਣ ਕਰੇ ਉਹਨਾਂ ਦੀ? ਤੁਸੀਂ ਇੱਕ ਚੀਜ਼ ਜਾਣਦੇ ਹੋ, ਪਿੱਛੇ ਜੇ ਪੰਜਾਬ ਦੇ ਵਿੱਚ Congress ਪਾਰਟੀ ਨੇ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਦਿੱਤੀ ਫੀਮੇਲਸ ਨੂੰ, ਲੇਡੀਜ਼ ਨੂੰ।
ਬਿਲਕੁਲ
ਉਦੋਂ ਵੀ ਧੀਮਾਨ ਸਾਹਿਬ ਨੇ ਗੱਲ ਕਰੀ ਸੀ ਪਾਰਟੀ 'ਚ ਵੀ ਤੁਸੀਂ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਦੇ ਰਹੇ ਹੋ ਲੇਡੀਜ਼ ਨੂੰ, ਤੁਸੀਂ ਇਹਦੇ ਵਿੱਚੋਂ ਪੰਜ ਪਰਸੈਂਟ ਰਿਜ਼ਰਵੇਸ਼ਨ ਦੇ ਦਿਓ, ਲੇਡੀਜ਼ ਨੂੰ ਦੇ ਦਿਓ, ਪਰ ਦੇ ਦਿਓ ਓਬੀਸੀ ਦੀਆਂ ਨੂੰ।
ਠੀਕ ਹੈ।
ਤਾਂ ਧੀਮਾਨ ਸਾਹਿਬ ਨੂੰ ਜਵਾਬ ਅੱਗੋਂ ਮਿਲਿਆ ਸੀ, ਕਹਿੰਦੇ ਜੀ ਕੈਬਨਿਟ ਦੇ ਵਿੱਚ ਇਹਦੀ ਮੋਹਰ ਨਹੀਂ ਲੱਗੀ। ਉਹ ਕੈਬਨਿਟ 'ਚ ਮੋਹਰ ਤਾਂ ਲੱਗੂ ਜੇ ਕੈਬਨਿਟ 'ਚ ਕੋਈ ਓਬੀਸੀ ਦਾ ਬੈਠੂਗਾ।
ਇੰਨਾ ਹੀ ਨਹੀਂ, Jaswinder Dhiman ਵੱਲੋਂ ਤਾਂ Congress ਨੂੰ ਧਮਕੀ ਵੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੇ ਭਾਈਚਾਰੇ ਦੀ ਸਾਰ ਨਹੀਂ ਲਈ ਗਈ ਤਾਂ ਉਹ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸ੍ਰੀ ਅਨੰਦਪੁਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਵਜੋਂ ਵੀ ਚੋਣ ਲੜ ਸਕਦੇ ਨੇ।
ਕਿ ਅਗਰ ਓਬੀਸੀ ਭਾਈਚਾਰਾ, ਤੁਸੀਂ ਕਹਿ ਰਹੇ ਹੋ ਹੱਕ ਨਹੀਂ ਦਿੱਤਾ, ਜੇ ਓਬੀਸੀ ਭਾਈਚਾਰਾ ਇਕੱਠਾ ਹੋ ਕੇ ਪੰਜਾਬ ਦੇ ਵਿੱਚ ਜਿਹੜੀ ਵੀ ਸੀਟ ਲੜਨਾ ਚਾਹੂਗਾ, ਧੀਮਾਨ ਉਹ ਚ ਮੂਹਰੇ ਖੜੂਗਾ। ਜੇ ਉਹ ਕਹਿਣਗੇ ਓਬੀਸੀ ਭਾਈਚਾਰਾ ਇੰਡੀਪੈਂਡੈਂਟਲੀ ਲੜਨਾ ਚਾਹੁੰਦਾ ਤਾਂ ਮੈਨੂੰ ਕਹਿਣਗੇ ਮੈਂ ਲੜੂੰ, ਕਿਸੇ ਹੋਰ ਨੂੰ ਲੜਾਉਣਗੇ, ਮੈਂ ਪਾਰਟੀਆਂ ਤੋਂ ਉੱਪਰ ਉੱਠ ਕੇ ਮੈਂ ਮਦਦ ਕਰੂੰ। ਐਮਐਲਏ ਧੀਮਾਨ ਕੀ ਕਰੂ ਮੈਨੂੰ ਨਹੀਂ ਪਤਾ, ਉਹ ਇਹਨਾਂ ਦਾ ਆਪਦਾ ਫੈਸਲਾ, ਪਰ ਮੈਂ ਡਟ ਕੇ ਖੜੂ। ਜੇ ਸਾਡੇ ਭਾਈਚਾਰੇ ਨੇ ਫੈਸਲਾ ਕੀਤਾ ਅਨੰਦਪੁਰ ਸਾਹਿਬ ਲੜਨੀ ਹੈ, ਮੈਂ ਅੱਜ ਤੋਂ ਕੰਮ ਛੱਡ ਕੇ ਨੰਗੇ ਪੈਰੀ ਅਨੰਦਪੁਰ ਸਾਹਿਬ ਆਪਦੇ ਭਾਈਚਾਰੇ ਲਈ ਕੰਮ ਕਰੂੰ, ਕਿਉਂਕਿ ਜੇ ਮੇਰਾ ਫਰਜ਼ ਪਾਰਟੀ ਪ੍ਰਤੀ ਹੈ, ਆਪਣੇ ਪਰਿਵਾਰ ਪ੍ਰਤੀ ਹੈ, ਤਾਂ ਮੇਰਾ ਫਰਜ਼ ਆਪਦੀ ਕਮਿਊਨਿਟੀ ਪ੍ਰਤੀ ਵੀ ਹੈ ਜਿਸ ਕਮਿਊਨਿਟੀ 'ਚ ਮੈਂ ਬਿਲੋਂਗ ਕਰਦਾ। ਨਾਮ ਦੇ ਪਿੱਛੇ ਧੀਮਾਨ ਲੱਗਿਆ ਇਕੱਲਾ ਸੋਹਣਾ ਲੱਗਣ ਵਾਸਤੇ ਨਹੀਂ ਲਾਇਆ, ਇਸ ਵਾਸਤੇ ਲਾਇਆ ਮੇਰੀ ਪਛਾਣ ਹੈ ਧੀਮਾਨ, ਮੈਂ ਓਬੀਸੀ ਹਾਂ, ਮੈਂ ਰਾਮਗੜ੍ਹੀਆ ਹਾਂ, ਮੈਂ ਉਸ ਕੌਮ ਦੇ ਵਿੱਚ, ਜੱਸਾ ਸਿੰਘ ਰਾਮਗੜ੍ਹੀ ਦੀ ਕੌਮ ਦੇ ਵਿੱਚੋਂ ਹਾਂ ਜਿਨ੍ਹਾਂ ਨੇ ਲੜ ਕੇ ਆਪਣਾ ਹੱਕ ਲੈਣਾ ਸਿੱਖਿਆ। ਲੋੜ ਪਊਗੀ ਮੈਂ ਹਰ ਤਰ੍ਹਾਂ ਨਾਲ ਲੜ ਕੇ ਆਪਦਾ ਹੱਕ ਲੈਣ ਲਈ ਤਿਆਰ ਹਾਂ।
ਇਸ ਤੋਂ ਬਾਅਦ Jaswinder Dhiman ਵੱਲੋਂ Rahul Gandhi, ਕੈਪਟਨ ਅਮਰਿੰਦਰ ਸਿੰਘ ਅਤੇ ਸੁਨੀਲ ਜਾਖੜ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਗਿਆ ਕਿ ਜੇਕਰ ਇਹਨਾਂ ਤਿੰਨਾਂ ਵਿੱਚੋਂ ਕਿਸੇ ਇੱਕ ਨੇ ਟਿਕਟਾਂ ਦੀ ਵੰਡ ਕੀਤੀ ਹੈ ਤਾਂ ਉਹ ਪ੍ਰੈਸ ਕਾਨਫਰੰਸ ਕਰਕੇ ਦੱਸੇ ਕਿ ਉਹਨਾਂ ਦੇ ਭਾਈਚਾਰੇ ਚੋਂ ਇਹਨਾਂ ਨੂੰ ਕੀ ਮੁਸ਼ਕ ਮਾਰਦਾ ਹੈ।
ਪਰ ਮੈਂ ਇੱਕੋ ਗੱਲ ਜ਼ਰੂਰ ਕਹੂੰਗਾ ਕਿ ਜਿਨ੍ਹਾਂ ਨੇ ਟਿਕਟਾਂ ਵੰਡੀਆਂ ਨੇ, ਚਾਹੇ ਉਹ ਸ਼੍ਰੀ Rahul Gandhi ਜੀ ਨੇ, ਚਾਹੇ ਕੋਈ ਹੋਰ ਕਮੇਟੀ ਆ, ਚਾਹੇ ਸੀਐਮ ਸਾਹਿਬ ਨੇ, ਚਾਹੇ ਜਾਖੜ ਸਾਹਿਬ ਨੇ, ਉਹ ਇੱਕ ਸਪੈਸ਼ਲ ਕਾਨਫਰੰਸ ਕਰਦੇ ਨੇ ਓਬੀਸੀ ਭਾਈਚਾਰੇ ਵਾਸਤੇ। ਉਹਨਾਂ ਨੂੰ ਕਹਿਣ ਕਿ ਉਹਨਾਂ ਨੂੰ ਉਹਨਾਂ ਚੋਂ ਕੀ ਬਦਬੂ ਮਾਰਦੀ ਇਹਨਾਂ ਨੂੰ, ਉਹਨਾਂ ਚੋਂ ਕਿਹੜੀ ਮੁਸ਼ਕ ਆਉਂਦੀ ਆ ਕਿ ਉਹਨਾਂ ਨੂੰ ਉਹ ਟਿਕਟਾਂ ਕਿਉਂ ਨਹੀਂ ਦਿੰਦੇ। ਨੌ ਐਮਐਲਏ ਨੇ, ਲੋਕ ਉਹਨਾਂ ਨੂੰ ਚੁਣ ਦਿੰਦੇ ਨੇ, ਉਹ ਵਿਧਾਨ ਸਭਾ ਵੜ ਜਾਂਦੇ ਨੇ ਆ ਕੇ। ਅਸੀਂ ਤਿੰਨ ਵਾਰੀ ਲੋਕਾਂ ਨੇ ਭੇਜਤੇ। ਲੋਕਾਂ ਦੇ ਅਸੀਂ ਜਿਹੜਾ ਕਾਲਮ ਹੈ ਉਹ 'ਚ ਅਸੀਂ ਖਰੇ ਉਤਰਦੇ ਹਾਂ, ਅਸੀਂ ਪਾਰਟੀ ਦੇ ਕਾਲਮ 'ਚ ਖਰੇ ਕਿਉਂ ਨਹੀਂ ਉਤਰ ਰਹੇ? ਇਸ ਗੱਲ ਦਾ ਜਵਾਬ ਇਹ ਲੋਕਾਂ ਨੂੰ ਦੇ ਦੇਣ, ਓਬੀਸੀ ਨੂੰ ਦੇ ਦੇਣ, ਮੈਂ ਨੰਗੇ ਪੈਰੀ ਹਾਜ਼ਰ ਹਾਂ।
ਇਕੱਲਾ Jaswinder Dhiman ਹੀ ਨਹੀਂ, Jaswinder Dhiman ਦੇ ਸਮਰਥਕ ਵੀ ਕਾਫੀ ਨਾਰਾਜ਼ ਦਿਖਾਈ ਦੇ ਰਹੇ ਨੇ। ਉਹਨਾਂ ਵੱਲੋਂ ਵੀ Congress ਨੂੰ ਚੇਤਾਵਨੀ ਦਿੱਤੀ ਗਈ ਹੈ ਅਤੇ Jaswinder Dhiman ਦੇ ਲਈ Ticket ਦੀ ਮੰਗ ਕੀਤੀ ਜਾ ਰਹੀ ਹੈ।
ਜੋ ਲੋਕ ਸਭਾ ਦੀ Ticket ਹੈ, ਸਰਦਾਰ ਜਸਵਿੰਦਰ ਸਿੰਘ ਧੀਮਾਨ ਨੇ ਜੋ ਦੋ ਸਾਲਾਂ ਤੋਂ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ ਹਦਾਇਤਾਂ ਤੇ ਤਿਆਰੀ ਕਰਨ ਲੱਗੇ ਹੋਏ ਸੀ, ਉਹਦੇ ਵਿੱਚ ਸਾਡੇ ਆਲ ਪੰਜਾਬ ਦੇ ਵਿੱਚ ਓ ਬੀ ਸੀ ਬਰਾਦਰੀ ਨੂੰ ਇਗਨੋਰ ਕੀਤਾ ਗਿਆ ਤੇ Jaswinder ਸਿੰਘ Dhiman, Dhiman ਸਾਹਿਬ ਦਾ ਜੋ ਪਰਿਵਾਰ ਹੈ, ਇਹ ਪੰਜਾਬ ਪੱਧਰ ਤੇ ਓ ਬੀ ਸੀ ਦੀ ਇਹ ਨੁਮਾਇੰਦਗੀ ਕਰ ਰਿਹਾ। ਇਸ ਕਰਕੇ ਇਹਨਾਂ ਨੂੰ ਅੱਖੋਂ ਪਰੋਖੋਂ ਕੀਤਾ ਗਿਆ। ਇਸ ਕਰਕੇ ਸਾਨੂੰ ਜਿਹੜੀ ਬੀ ਸੀ ਬਰਾਦਰੀ ਨਾਲ ਹੀ ਸਾਰੇ ਜਿੰਨੇ Dhiman ਵਰਕਰ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਇਸ ਕਰਕੇ ਜੋ ਇਹ Ticket ਹੈ, ਅਸੀਂ ਚਾਹੁੰਦੇ ਹਾਂ ਵੀ ਇਹ 'ਤੇ ਦੁਬਾਰਾ ਨਜ਼ਰਸਾਨੀ ਕੀਤੀ ਜਾਵੇ, ਇਹ Ticket ਬਦਲ ਕੇ ਜਸਵਿੰਦਰ ਸਿੰਘ Dhiman ਨੂੰ ਦਿੱਤੀ ਜਾਵੇ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹੜਾ ਯੂਥ ਹੈ, ਜਿਵੇਂ Rahul Gandhi ਜੀ ਪਿਛਲੀਆਂ ਲੰਮੇ ਸਮੇਂ ਤੋਂ ਯੂਥ ਦੀਆਂ ਇਲੈਕਸ਼ਨਾਂ ਕਰਾ ਰਹੇ ਨੇ ਯੂਥ ਨੂੰ ਉੱਪਰ ਚੱਕਣ ਵਾਸਤੇ, ਰੈਲੀਆਂ ਦੇ ਵਿੱਚ ਯੂਥ ਨੂੰ ਵਰਤਿਆ ਜਾਂਦਾ ਹੈ। ਅੱਜ ਟਿਕਟਾਂ ਦੀ ਵੰਡ ਆਈ ਹੈ, ਉਦੋਂ ਯੂਥ ਰੋਕੋ ਕੀਤਾ ਹੈ। ਸਾਡੇ ਯੂਥ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸਾਡੀ ਹਾਈ ਕਮਾਂਡ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ Ticket ਦੇ ਉੱਤੇ ਵਿਚਾਰ ਕਰਕੇ ਜਸਵਿੰਦਰ ਸਿੰਘ Dhiman ਨੂੰ Ticket ਦਿੱਤੀ ਜਾਵੇ। ਸਾਰੇ ਪਰਿਵਾਰ ਦੇ ਨਾਲ ਪਹਿਲਾਂ ਖੜ੍ਹੇ ਸੀ, ਹੁਣ ਵੀ ਖੜ੍ਹੇ ਹਾਂ, ਅੱਗੇ ਤੋਂ ਖੜ੍ਹੇ ਰਹਾਂਗੇ। ਜਿਵੇਂ Dhiman ਪਰਿਵਾਰ ਦਾ, ਜਸਵਿੰਦਰ ਸਿੰਘ Dhiman ਦਾ ਸਾਨੂੰ ਹੁਕਮ ਹੋਊਗਾ, ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਾਂਗੇ।
ਦੇਖੋ ਜੀ, ਫੁੱਲ ਰੋਸ ਆ, ਕਿਉਂਕਿ ਤਕਰੀਬਨ ਇੱਕ ਸਾਲ ਤੋਂ ਆਪਣੇ Jaswinder Dhiman ਜੀ ਨੇ, ਚਾਹੇ ਹਲਕਾ ਭਦੌੜ ਹੋਵੇ, ਚਾਹੇ ਮਹਿਲ ਕਲਾਂ, ਚਾਹੇ ਬਰਨਾਲਾ, Sangrur, ਜੋ ਵੀ ਹੋਵੇ ਨਾ, ਉਹਨੇ ਇਕੱਲਾ ਇਕੱਲਾ ਪਿੰਡ, ਇਕੱਲੇ ਇਕੱਲੇ ਘਰ ਮੁਤਾਬਕ ਕਰਿਆ ਹੋਇਆ ਜੀ। ਤਕਰੀਬਨ ਛੇ ਮਹੀਨੇ ਤੋਂ ਮੈਂ ਵਰਕ ਕਰ ਰਿਹਾ ਗਾ ਤਿੰਨੇ ਹਲਕਿਆਂ 'ਚ। ਇਹ ਜੋ ਪਾਰਟੀ ਨੇ ਕਰਿਆ, ਬਾਹਲਾ ਗਲਤ ਕਰਿਆ, ਨਜਾਇਜ਼ ਜੀ। ਖਾਸ ਕਰ ਯੂਥ ਨਾਲ ਬਹੁਤ ਵੱਡਾ ਧੱਕਾ ਹੋਇਆ ਇਹ। ਬਾਕੀ ਜਿਹੜੇ ਆਪਾਂ ਦੂਜੀਆਂ ਬਰਾਦਰੀਆਂ ਕਹਿੰਦੇ, ਓ ਬੀ ਸੀ, ਅਗਰਵਾਲ ਭਾਈਚਾਰਾ ਅਤੇ ਆਪਣਾ ਦੂਜਾ, ਹਰ ਇੱਕ ਨਾਲ ਧੱਕਾ ਹੋਇਆ, ਇਹ ਅਣਦੇਖੀ ਹੋਈ ਹੈ। ਮੈਂ ਬੇਨਤੀ ਕਰੂੰਗਾ ਹਾਈ ਕਮਾਨ ਨੂੰ ਅਤੇ ਕੈਪਟਨ ਸਾਹਿਬ ਨੂੰ ਵੀ ਜੋ Ticket ਦੀ ਜਾਂਚ ਦੁਬਾਰੇ ਕੀਤੀ ਜਾਵੇ।
ਜਿੱਥੇ Jaswinder Dhiman ਦੇ ਸਮਰਥਕਾਂ ਵੱਲੋਂ ਆਪਣਾ ਰੋਸ ਜਤਾਇਆ ਜਾ ਰਿਹਾ ਹੈ, ਉੱਥੇ ਹੀ ਕੁਝ ਕਾਂਗਰਸੀ ਆਗੂਆਂ ਵੱਲੋਂ ਇਸ ਪਾੜੇ ਨੂੰ ਦੱਬਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ।
ਕੋਈ ਧੜੇਬੰਦੀ ਨਹੀਂ ਕਿਸੇ ਕਿਸਮ ਦੀ।
ਅੱਜ ਵਿਰੋਧ ਹੋ ਰਿਹਾ ਦਿੜਬੇ ਦੇ ਵਿੱਚ?
ਸਾਰੇ ਮਤਲਬ ਕੋਈ ਵਿਰੋਧ ਨਹੀਂ। ਕੈਪਟਨ ਅਮਰਿੰਦਰ ਸਿੰਘ ਜੀ ਨੇ ਸਾਰਿਆਂ ਨੂੰ ਕਿਹਾ ਵੀ ਜਿਹੜਾ ਨੇ ਪਾਰਟੀ ਨੂੰ Ticket ਦਿੱਤੀ, ਉਹ ਇਕਜੁੱਟ ਹੋ ਕੇ ਉਹਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜੋ।
ਜਿਹੜੇ ਵਿਰੋਧ ਕਰ ਰਹੇ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਜੇ ਮੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਵੀ ਕੌਣ ਵਿਰੋਧ ਕਰ ਰਿਹਾ। ਵੈਸੇ ਤਾਂ ਕੋਈ ਕਰਦਾ ਨਹੀਂ, ਨਹੀਂ ਕਰਦਾ।
ਤੁਹਾਡੇ ਆਪਣੇ Congress ਦੀ ਲੀਡਰ?
ਮੈਂ ਕਿਹਾ ਨਹੀਂ ਕਰਦੇ ਜੀ, ਸਾਰੇ ਇੱਕ ਨੇ, ਕੋਈ ਕਿਸੇ ਕਿਸਮ ਦਾ ਵਿਰੋਧ ਨਹੀਂ, ਨਾ ਕੋਈ ਕਰੇ ਤੇ ਨਾ ਕੋਈ ਕਰੂਗਾ, ਤੇ ਸਾਰੇ ਇੱਕ ਝੰਡੇ ਥੱਲੇ।
ਇੱਧਰ ਜਿੱਥੇ Congress ਦੇ ਵਿੱਚ ਪਾੜਾ ਵਧਦਾ ਜਾ ਰਿਹਾ ਹੈ, ਉਧਰ ਸ਼੍ਰੋਮਣੀ ਅਕਾਲੀ ਦਲ ਇਸ ਪਾੜੇ ਨੂੰ ਵੇਖ ਕੇ ਤਾੜੀਆਂ ਵਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਾ ਇਸ ਮਾਮਲੇ ਬਾਰੇ ਕੀ ਕਹਿਣਾ ਹੈ, ਤੁਸੀਂ ਖੁਦ ਸੁਣੋ।
ਇਹ ਜੀ ਖੱਕੜੀਆਂ ਕਰੇਲੇ ਬਣੇ ਹੋਏ ਨੇ, ਕਿਉਂਕਿ ਇਹਨਾਂ ਦੇ ਵਿੱਚ ਆਪੋ ਧਾੜ ਪਈ ਹੋਈ ਹੈ ਤੇ ਕਿਸੇ ਦੀ ਰਹਿਨੁਮਾਈ ਦੇ ਹੇਠ ਇਹ ਚੱਲ ਹੀ ਨਹੀਂ ਸਕਦੇ। ਜਿਹਨੂੰ ਵੀ ਮਿਲ ਜਾਂਦੀ, ਢਿੱਲੋਂ ਸਾਹਿਬ ਨੂੰ ਨਾ ਮਿਲਦੀ, ਕਿਸੇ ਹੋਰ ਨੂੰ ਮਿਲ ਜਾਂਦੀ, ਇਹਨਾਂ ਦਾ ਹਾਲ ਇਹੋ ਹੋਣਾ ਸੀ। ਸੋ ਇਸ ਕਰਕੇ ਕੁਝ ਹੱਦ ਤੱਕ ਉਹਨਾਂ ਦਾ ਵਿਰੋਧ ਜਾਇਜ਼ ਵੀ ਹੈ, ਕਿਉਂਕਿ ਇੱਕ ਇਹੋ ਜਿਹੇ ਉਮੀਦਵਾਰ ਨੂੰ Ticket ਦਿੱਤੀ ਗਈ ਹੈ ਜੋ ਹਲਕੇ 'ਚ ਤਾਂ ਕਦੇ ਆਇਆ ਹੀ ਨਹੀਂ। ਜਿੱਥੋਂ ਐਮ ਐਲ ਏ ਦੀ ਚੋਣ ਲੜਿਆ ਬਰਨਾਲੇ ਤੋਂ, ਕਦੇ ਬਰਨਾਲੇ ਦੇ ਲੋਕਾਂ ਨੂੰ ਪੁੱਛ ਕੇ ਤਾਂ ਦੇਖੋ ਵੀ ਕਦੇ ਮੂੰਹ ਦਿਖਾਇਆ।
ਉਹਨਾਂ ਨੂੰ ਇੱਕ ਵਾਰ ਬਰਨਾਲੇ ਦੇ ਲੋਕਾਂ ਨੇ ਐਮ ਐਲ ਏ ਵੀ ਬਣਾਇਆ ਸੀ। ਇਸ ਵਾਰ ਵੀ ਉਹ ਹਲਕਾ ਇੰਚਾਰਜ ਨੇ ਬਰਨਾਲੇ ਤੋਂ Congress ਦੇ, ਪਰ ਉਹ ਉਹ ਤਾਂ ਰਜਵਾੜਾ ਸ਼ਾਹੀ ਹੈ ਜੀ। ਉਹ ਕੈਪਟਨ ਅਮਰਿੰਦਰ ਸਿੰਘ ਦੇ ਯਾਰ ਨੇ ਤੇ ਉਹਨਾਂ ਦੇ ਉਹੀ ਅੰਦਾਜ਼।
ਦੱਸ ਦਈਏ ਕਿ ਕੁਝ ਮਹੀਨੇ ਪਹਿਲਾਂ ਹੀ ਸੁਰਜੀਤ ਸਿੰਘ Dhiman ਵੱਲੋਂ ਆਪਣੇ ਪੁੱਤਰ ਜਸਵਿੰਦਰ ਸਿੰਘ Dhiman ਦੇ ਲਈ Ticket ਦੀ ਮੰਗ ਕੀਤੀ ਗਈ ਸੀ ਅਤੇ Ticket ਨਾ ਦੇਣ ਦੀ ਸੂਰਤ ਵਿੱਚ Congress ਨੂੰ ਖਮਿਆਜ਼ਾ ਭੁਗਤਣ ਦੀ ਗੱਲ ਆਖੀ ਸੀ। ਉਸ ਦੇ ਬਾਵਜੂਦ ਵੀ Congress ਵੱਲੋਂ Sangrur ਤੋਂ ਕੇਵਲ ਢਿੱਲੋਂ ਨੂੰ ਉਮੀਦਵਾਰ ਐਲਾਨਿਆ ਗਿਆ, ਜਿਸ ਤੋਂ ਬਾਅਦ ਇਹ ਰੋਸ ਨਿਕਲ ਕੇ ਸਾਹਮਣੇ ਆ ਗਿਆ। ਹੁਣ ਵੇਖਣਾ ਹੋਵੇਗਾ ਕਿ Congress ਵੱਲੋਂ ਇਸ Ticket ਦੇ ਉੱਤੇ ਮੁੜ ਵਿਚਾਰ ਕੀਤਾ ਜਾਂਦਾ ਹੈ ਜਾਂ ਫਿਰ ਕੇਵਲ ਢਿੱਲੋਂ ਹੀ ਮੈਦਾਨ ਵਿੱਚ ਡਟੇ ਰਹਿਣਗੇ ਤੇ ਚੋਣਾਂ ਦੇ ਰਿਜ਼ਲਟ ਤੋਂ ਬਾਅਦ Congress ਜਿੱਤਦੀ ਹੈ ਜਾਂ ਫਿਰ ਉਸ ਨੂੰ ਖਮਿਆਜ਼ਾ ਹੀ ਭੁਗਤਣਾ ਪੈਂਦਾ ਹੈ, ਇਹ ਵੇਖਣ ਵਾਲੀ ਗੱਲ ਰਹੇਗੀ। Sangrur ਤੋਂ ਸੰਜੀਵ ਗੋਇਲ, Punjabi lok channel.